ਇੱਕ ਵੀਡੀਓ ਵਾਇਰਲ ਹੁੰਦੀ ਆ, ਇੱਕ ਨਸ਼ਾ ਤਸਕਰ ਚਾਰ ਪੁਲਿਸ ਮੁਲਾਜ਼ਮਾਂ ਦੇ ਨਾਮ ਲੈਂਦਾ ਹੈ ਕਿ ਮੈਂ ਉਹਨਾਂ ਨੂੰ ਮਹੀਨਾ ਦਿੰਨਾ।
ਥਾਣੇ ਕਿੰਨੇ ਪੈਸੇ ਦਿੰਦਾ ਇੱਥੇ ਇੰਚਾਰਜ ਨੂੰ?
ਪੰਦਰਾਂ ਹਜ਼ਾਰ ਰੁਪਏ।
ਹਰਦੀਪ ਨੂੰ?
ਪੰਜ ਹਜ਼ਾਰ।
ਕੱਲਾਂ ਵਾਲੇ ਚੋਂ ਕਿਹਨੂੰ ਕਿਹਨੂੰ?
ਕੇਵਲ ਨੂੰ ਤੇ ਭੋਲੇ ਨੂੰ।
ਇਹਦੀ ਚੰਡੀਗੜ੍ਹ ਤੋਂ ਇਨਕੁਆਇਰੀ ਵੀ ਖੁੱਲ ਗਈ ਆ ਵੱਡੇ ਅਫਸਰਾਂ ਦੀ, ਕੀ ਮਸਲਾ ਕੀ ਸੀਗਾ?
ਫਿਲਹਾਲ ਜਿਹੜੀ ਅ, ਕਹਾਣੀ ਬਾਹਰ ਆਈ ਆ, ਉਹਦੇ ਤੋਂ ਇਹ ਨਜ਼ਰ ਆ ਰਿਹਾ ਕਿ ਮੁਲਾਜ਼ਮ ਹੀ ਮੁਲਾਜ਼ਮ ਨੂੰ ਮਾਰਨ ਤੇ ਤੁਲੇ ਹੋਏ ਨੇ। ਇੱਕ ਦਿਨ ਇੱਕ ਪ੍ਰਾਈਵੇਟ ਗੱਡੀ ਤੇ ਇੱਕ ਸਿਵਲ ਵਰਦੀ ਵਿੱਚ ਬੰਦਾ ਆਉਂਦਾ ਔਰ ਇੱਕ ਗਨਮੈਨ, ਲੱਗਦਾ ਵੀ ਉਹਦਾ ਗਨਮੈਨ, ਥਾਣੇ ਲੈ ਜਾਂਦੀ ਹੈ ਤੇ ਦੂਜੇ ਤੀਜੇ ਦਿਨ ਉਹੀ ਭੱਦਰ ਪੁਰਸ਼ ਉਸ ਨੌਜਵਾਨ ਨੂੰ ਦੁਬਾਰਾ ਦੇਖ ਲੈਂਦਾ ਹੈ ਵੀ ਉਹ ਤਾਂ ਇਹ ਗਲੀਆਂ 'ਚ ਫੇਰ ਘੁੰਮ ਰਿਹਾ। ਇੰਨਾ ਵੱਡਾ ਵਪਾਰੀ ਸੀ ਜਾਂ ਕੀ ਸੀ, ਇਹਨੂੰ ਛੱਡ ਕਿਵੇਂ ਦਿੱਤਾ? ਉਹ ਕਹਿੰਦਾ ਵੀ ਵੀ ਪੁਲਿਸ ਮੈਨੂੰ ਅੱਗੋਂ ਕਹਿੰਦੀ ਤੂੰ ਜੇ ਜ਼ਿਆਦਾ ਬੋਲਿਆ ਤੇ ਤੇਰੇ ਤੇ ਪਰਚਾ ਠੋਕ ਦਿਆਂਗੇ। ਉਹਨੂੰ ਸਵਾਲ ਕਰ ਰਿਹਾ ਹੈ ਕਿ ਦੱਸ ਤੂੰ ਕਿਹਨੂੰ ਕਿਹਨੂੰ ਪੈਸੇ ਦਿੰਦਾ ਸੀ ਥਾਣੇ ਦੇ ਵਿੱਚ? ਉਹ ਚਾਰ ਮੁਲਾਜ਼ਮਾਂ ਦੇ ਨਾਮ ਲੈਂਦਾ। ਉਹ ਹੁਣ ਕਹਿ ਰਿਹਾ ਜਿਨ੍ਹਾਂ ਬੰਦਿਆਂ ਦਾ ਨਾਮ ਲਿਆ, ਉਹ ਕਹਿੰਦੀ ਸਾਡੀ ਤਾਂ ਜਾਂਚ ਕਰਾਓ ਜਿੰਨੀ ਕਰਾਉਣੀ ਆ। ਜਿਹੜੇ ਵੀਡੀਓ ਬਣਾ ਰਹੇ ਸੀ ਉਹ ਵੀ ਸਾਡੇ ਇੱਕ ਵੱਡੇ ਅਫਸਰ ਦੇ ਗਨਮੈਨ ਨੇ। ਅਸੀਂ ਤਾਂ ਤੁਹਾਡੇ ਸਾਹਮਣੇ ਲਿਆ ਰਹੇ ਹਾਂ ਵੀ ਆਹ ਕੁਝ ਕੁਝ ਕੁ ਕਾਲੀਆਂ ਭੇਡਾਂ ਨੇ ਜਿਹੜੀਆਂ ਮਹਿਕਮੇ ਸਾਰੇ ਨੂੰ ਬਦਨਾਮ ਕਰ ਰਹੀਆਂ ਨੇ।
ਫਿਰੋਜ਼ਪੁਰ ਦੇ ਵਿੱਚ ਇੱਕ ਵੀਡੀਓ ਵਾਇਰਲ ਹੁੰਦੀ ਆ, ਇੱਕ ਨਸ਼ਾ ਤਸਕਰ ਚਾਰ ਪੁਲਿਸ ਮੁਲਾਜ਼ਮਾਂ ਦੇ ਨਾਮ ਲੈਂਦਾ ਹੈ ਕਿ ਮੈਂ ਉਹਨਾਂ ਨੂੰ ਮਹੀਨਾ ਦਿੰਨਾ ਔਰ ਪੈਸੇ ਦਿੰਨਾ। ਇਹ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੁੰਦੀ ਹੈ ਔਰ ਇਸ ਵੀਡੀਓ ਦੀ ਇਨਕੁਆਇਰੀ ਚੰਡੀਗੜ੍ਹ ਤੋਂ ਖੁੱਲ ਜਾਂਦੀ ਆ। ਆਖਿਰਕਾਰ ਲੋਕ ਵੀ ਸੋਚਣ ਲਈ ਮਜਬੂਰ ਹੋ ਗਏ ਕਿ ਥਾਣੇ ਔਰ ਚੌਂਕੀ ਨੂੰ ਇੰਨੇ ਵੱਡੇ ਪੱਧਰ ਤੇ ਪੈਸੇ ਨਸ਼ੇੜੀ ਦਿੰਦੇ ਨੇ। ਇਸ ਪੂਰੇ ਵਿਸ਼ੇ ਤੇ ਅੱਜ ਗੱਲਬਾਤ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਔਰ ਪ੍ਰੈਸ ਕਲੱਬ ਸਤਲੁਜ ਦੇ ਔਰ ਸਤਲੁਜ ਪ੍ਰੈਸ ਕਲੱਬ ਦੇ ਪ੍ਰਧਾਨ ਗੁਰਨਾਮ ਸਿੰਘ ਗਾਮਾ ਮੌਜੂਦ ਨੇ। ਪੂਰੇ ਵਿਸ਼ੇ ਦੇ ਉੱਪਰ ਚਰਚਾ ਕਰਾਂਗੇ ਕਿ ਆਖਰਕਾਰ ਇਹ ਪੂਰਾ ਮਸਲਾ ਹੈ ਕੀ। ਗੁਰਨਾਮ, ਸਵਾਗਤ ਹੈ।
Thank you.
Gurnam, ਕੀ ਮਸਲਾ ਹੈਗਾ? ਇਹ ਵੀਡੀਓ ਬੜੀ ਵਾਇਰਲ ਹੋ ਰਹੀ ਆ ਸੋਸ਼ਲ ਮੀਡੀਆ ਤੇ ਵੀ, ਹੁਣ ਤਾਂ ਅੱਜ ਦੀ ਡੇਟ 'ਚ ਜ਼ਿਆਦਾ ਹੋ ਰਹੀ ਆ। ਪਿਛਲੇ ਦਿਨੀ ਜਦੋਂ ਵੀਡੀਓ ਆਈ ਸੀ ਉਦੋਂ ਘੱਟ ਸੀ, ਅੱਜ ਔਰ ਕਹਿੰਦੇ ਵੀ ਇਹਦੀ ਚੰਡੀਗੜ੍ਹ ਤੋਂ ਇਨਕੁਆਇਰੀ ਵੀ ਖੁੱਲ ਗਈ ਆ ਵੱਡੇ ਅਫਸਰਾਂ ਦੀ, ਕੀ ਮਸਲਾ ਕੀ ਸੀਗਾ ਪੂਰਾ?
ਆ ਇਹ ਤਾਂ ਐਂ ਕਹਿ ਲਓ ਵੀ ਜੇ ਅ, ਕਹਿ ਲਈਏ ਕਿ ਪੁਲਿਸ ਹੀ ਪੁਲਿਸ ਨੂੰ ਮਤਲਬ ਫਸਾਉਣ ਤੇ ਲੱਗੀ ਹੋਈ ਹੈ। ਜਿਹੜੀ ਕਹਾਣੀ ਨਿਕਲ ਕੇ ਬਾਹਰ ਆ ਰਹੀ ਹੈ ਉਹ ਸਮੇਂ ਦੀ ਬੁੱਕਲ 'ਚ ਹੈਗੀ ਆ, ਕਿਉਂਕਿ ਸਾਰੀ ਇਨਕੁਆਇਰੀ ਜਦੋਂ ਖੁੱਲ੍ਹੇਗੀ, ਜਦੋਂ ਆਲਾ ਅਫਸਰ ਲੱਗੇ ਹੋਏ ਨੇ, ਜਦੋਂ ਖੁੱਲ੍ਹ ਕੇ ਬਾਹਰ ਆਏਗੀ ਉਹ ਬਾਅਦ 'ਚ ਕਹਾਣੀ ਪਤਾ ਲੱਗੂਗੀ ਕਿ ਹੋਇਆ ਕੀ। ਪਰ ਫਿਲਹਾਲ ਜਿਹੜੀ ਅ, ਕਹਾਣੀ ਬਾਹਰ ਆਈ ਆ ਉਹਦੇ ਤੋਂ ਇਹ ਨਜ਼ਰ ਆ ਰਿਹਾ ਕਿ ਮੁਲਾਜ਼ਮ ਹੀ ਮੁਲਾਜ਼ਮ ਨੂੰ ਮਾਰਨ ਤੇ ਤੁਲੇ ਹੋਏ ਨੇ ਔਰ ਜਿਹੜੇ ਲੋਕ ਆਮ ਲੋਕ ਹੈਗੇ ਨੇ ਉਹ ਵਿੱਚ ਪਿਸ ਰਹੇ ਨੇ। ਕਹਾਣੀ ਹੈ ਕਿ ਇੱਕ ਮੁੱਦਕੀ ਸਾਡੇ ਇਤਿਹਾਸਕ ਕਸਬਾ ਹੈਗਾ ਜਿੱਥੇ ਸਿੰਘਾਂ ਦੀ ਅ, ਜੰਗ ਵੀ ਹੋਈ ਆ। ਆ ਉੱਥੇ ਚੌਂਕੀ ਹੈਗੀ ਆ ਔਰ ਥਾਣਾ ਉਹਨੂੰ ਘੱਲ ਖੁਰਦ ਲੱਗਦਾ ਫਿਰੋਜ਼ਪੁਰ ਜ਼ਿਲ੍ਹੇ ਦਾ। ਆ ਉੱਥੋਂ ਅ, ਕ- ਕਿਉਂਕਿ ਨਸ਼ੇ ਦਾ ਗੜ੍ਹ ਤਾਂ ਨੈਚੁਰਲੀ ਸਾਰਾ ਜ਼ਿਲ੍ਹਾ ਹੀ, ਸਾਡਾ ਜ਼ਿਲ੍ਹਾ ਕੀ ਸਾਰਾ ਪੰਜਾਬ ਹੀ ਹੈਗਾ ਔਰ ਸਾਡਾ ਜ਼ਿਲ੍ਹਾ ਬਹੁਤ ਜ਼ਿਆਦਾ ਗ੍ਰਸਤ ਹੈਗਾ। ਇਹ ਪਿੰਡਾਂ 'ਚ ਬਹੁਤ ਜ਼ਿਆਦਾ ਸੱਤਰ ਪਰਸੈਂਟ ਤੱਕ ਨਸ਼ਾ ਜਿਹੜਾ ਵੜ ਗਿਆ।
ਹਾਂ, ਪੁਲਿਸ ਵੀ ਜ਼ੋਰ ਲਾ ਰਹੀ ਹੈ, ਸਰਕਾਰ ਵੀ ਪੂਰਾ ਜ਼ੋਰ ਲਾ ਰਹੀ ਹੈ ਵੀ ਕਿਵੇਂ ਨਾ ਕਿਵੇਂ ਨਸ਼ੇ ਨੂੰ ਖਤਮ ਕੀਤਾ ਜਾਵੇ। ਲੋਕ ਵੀ ਉੱਠੇ ਨੇ ਕਿ ਨਸ਼ਾ ਖਤਮ ਹੋਣਾ ਚਾਹੀਦਾ, ਜਿਹੜੇ ਚੰਗੇ ਲੋਕ ਹੈ, ਜਿਹੜੇ ਚਾਹੁੰਦੇ ਆ ਕਿ ਸਾਡਾ ਪੰਜਾਬ ਨਰੋਇਆ ਪੰਜਾਬ, ਤੰਦਰੁਸਤ ਪੰਜਾਬ ਹੋਵੇ, ਉਹਨਾਂ ਲੋਕਾਂ ਦੀ ਸੋਚ ਹੈ ਕਿ ਚੰਗਾ ਹੋਵੇ। ਇਹ ਜਿਹੜੀ ਕਹਾਣੀ ਆ, ਇਹ ਇੱਕ ਭੱਦਰ ਪੁਰਸ਼ ਹੈਗੇ ਨੇ, ਮੈਂ ਨਾਮ ਕਿਸੇ ਦਾ ਨਹੀਂ ਲੈਣਾ ਚਾਹੁੰਦਾ ਇੱਥੇ ਕਿਉਂਕਿ ਕਈ ਚੀਜ਼ਾਂ ਜਾਂਚ ਦੇ ਘੇਰੇ ਵਿੱਚ ਹੁੰਦੀਆਂ, ਉਹਨਾਂ ਦਾ ਨਾਮ ਲੈਣਾ ਜ਼ਰੂਰੀ ਨਹੀਂ ਸਮਝਿਆ ਜਾਣਾ ਚਾਹੀਦਾ, ਉਹ ਜਾਂਚ ਨੂੰ ਪ੍ਰਭਾਵਿਤ ਕਰ ਸਕਦਾ। ਮੁੱਦਕੀ ਦੇ ਇੱਕ ਭੱਦਰ ਪੁਰਸ਼ ਨੇ ਜਿਹੜੇ ਸੁਣਿਆ ਉਹਨਾਂ ਬਾਰੇ ਕਿ ਉਹ ਨਸ਼ਿਆਂ ਦੇ ਖਿਲਾਫ ਉਹਨਾਂ ਨੇ ਮੁਹਿੰਮ ਚਲਾਈ ਔਰ ਚੰਗਾ ਨਹੀਂ ਸਮਝਦੇ। ਬਹੁਤ ਸਾਰੇ ਇਨਸਾਨ ਨੇ ਇਸ ਤਰ੍ਹਾਂ ਦੇ ਜਿਹੜਾ ਚੰਗਾ ਨਹੀਂ ਸਮਝਦੇ। ਉਹ ਕਹਿੰਦਾ ਕਿ ਮੇਰੇ ਕੋਲ ਕੁਛ ਇੱਕ ਦਿਨ ਇੱਕ ਪ੍ਰਾਈਵੇਟ ਗੱਡੀ 'ਤੇ ਇੱਕ ਸਿਵਲ ਵਰਦੀ ਵਿੱਚ ਬੰਦਾ ਆਉਂਦਾ ਔਰ ਇੱਕ ਗਨਮੈਨ, ਲੱਗਦਾ ਵੀ ਉਹਦਾ ਗਨਮੈਨ ਆ, ਉਹ ਦੋ ਜਣੇ ਆਉਂਦੇ ਆ ਔਰ ਆ ਕੇ ਮੇਰੇ ਕੋਲ ਬਹਿੰਦੇ ਆ, ਚਾਹ ਪਾਣੀ ਪੀਂਦੇ ਆ ਔਰ ਮੈਨੂੰ ਕਹਿੰਦੇ ਕਿ ਤੁਹਾਡੇ ਪਿੰਡ 'ਚ ਕੋਈ ਚਿੱਟੇ ਵਾਲਾ ਜਾਂ ਵੱਡਾ ਵਪਾਰੀ ਤੁਹਾਨੂੰ ਲੱਗਦਾ ਇਹ ਬੰਦਾ ਜ਼ਿਆਦਾ ਮਿਕਦਾਰ 'ਚ, ਵੱਡੀ ਤਾਦਾਦ 'ਚ ਜਿਹੜਾ ਨਸ਼ਾ ਵੇਚਦਾ, ਤਾਂ ਉਹਨੂੰ ਫੜਾ। ਉਹ ਕਹਿੰਦਾ ਠੀਕ ਹੈ ਜੀ, ਮੈਂ ਫੜਾ ਤਾਂ ਦਿੰਦਾ, ਪਰ ਕਾਰਵਾਈ ਉਹਦੇ 'ਤੇ ਜ਼ਰੂਰ ਕਰਿਓ। ਚਲੋ ਜੀ, ਉਹਨੇ ਇੱਕ ਬੰਦੇ ਦਾ ਨਾਮ ਦੱਸ ਦਿੱਤਾ ਵੀ ਆਹ ਪਿੰਡ 'ਚ ਸਾਡੇ ਬੰਦਾ ਹੈਗਾ, ਮੁੰਡਾ ਹੈਗਾ, ਨੌਜਵਾਨ, ਇਹ ਬਹੁਤ ਜ਼ਿਆਦਾ ਚਿੱਟਾ ਵੇਚਦਾ, ਇਲਜ਼ਾਮ ਸੀ ਜਾਂ ਕੀ ਨੇ, ਉਹ ਜਾਂਚ ਦੇ ਘੇਰੇ 'ਚ। ਪੁਲਿਸ ਉਹਨੂੰ ਅਗਲੇ ਦਿਨ ਚੱਕ ਲੈਂਦੀ, ਉਹ ਮੁੰਡੇ ਨੂੰ ਚੱਕ ਕੇ ਲੈ ਜਾਂਦੀ ਆ ਥਾਣੇ, ਥਾਣੇ ਲੈ ਜਾਂਦੀ ਹੈ ਤੇ ਦੂਜੇ ਤੀਜੇ ਦਿਨ ਉਹੀ ਭੱਦਰ ਪੁਰਸ਼ ਉਸ ਨੌਜਵਾਨ ਨੂੰ ਦੁਬਾਰਾ ਦੇਖ ਲੈਂਦਾ ਹੈ ਵੀ ਉਹ ਤਾਂ ਇਹ ਗਲੀਆਂ 'ਚ ਫੇਰ ਘੁੰਮ ਰਿਹਾ। ਇਹਦਾ ਮਤਲਬ ਪੁਲਿਸ ਨੇ ਛੱਡ ਦਿੱਤਾ ਉਹਨੂੰ। ਸੂਚਨਾ ਇਹ ਨਿਕਲੀ ਸੀ, ਕੁਝ ਪਿੰਡ ਦੇ ਲੋਕਾਂ ਨੇ ਵੀ ਕਿਹਾ ਕਿ ਸਾਡੇ ਸਾਹਮਣੇ ਇਲਜ਼ਾਮ ਲਾਏ, ਮੈਂ ਨਹੀਂ ਕਹਿੰਦਾ ਇਲਜ਼ਾਮ ਲਾਏ ਕਿ ਉਹਨੂੰ ਕੁੱਟਿਆ ਵੀ ਗਿਆ। ਜਦੋਂ ਮੁੰਡੇ ਨੂੰ ਫੜਿਆ, ਉਹਨੂੰ ਕੁੱਟਿਆ ਮਾਰਿਆ ਗਿਆ ਔਰ ਉਹਦੇ ਕੋਲੋਂ ਇਲਜ਼ਾਮ ਇਹ ਆ ਕਿ ਨਸ਼ਾ ਬਰਾਮਦ ਹੋਇਆ। ਪੁਲਿਸ ਮੰਨੇ ਜਾਂ ਨਾ ਮੰਨੇ, ਲੋਕ ਕਹਿੰਦੇ ਆ ਕਿ ਉਹਦੇ ਕੋਲ ਨਸ਼ਾ ਬਰਾਮਦ ਹੋਇਆ ਔਰ ਪੁਲਿਸ ਉਹਨੂੰ ਲੈ ਗਈ। ਪਰ ਜਦੋਂ ਉਸ ਭੱਦਰ ਪੁਰਸ਼ ਜਿਹਨੇ ਉਹਦੀ ਇਤਲਾਹ ਦਿੱਤੀ ਸੀ ਜਾਂ ਸ਼ਿਕਾਇਤ ਕੀਤੀ ਸੀ, ਜਿਹਦੇ ਕੋਲ ਪੁਲਿਸ ਨੇ ਮਦਦ ਮੰਗੀ ਸੀ, ਉਹਨੇ ਜਦੋਂ ਉਹਨੂੰ ਦੁਬਾਰਾ ਗਲੀਆਂ ਦੇ ਵਿੱਚ ਘੁੰਮਦਾ ਹੋਇਆ ਦੇਖਿਆ ਤਾਂ ਉਹਨੇ ਪੁਲਿਸ ਨੂੰ ਫੋਨ ਲਾਇਆ ਵੀ ਭਾਈ ਆਹ ਕੀ, ਤੁਸੀਂ ਛੱਡ ਵੀ ਦਿੱਤਾ, ਕੀ ਕੀ ਹੋਇਆ, ਕੀ ਪੈਸੇ ਲੈ ਲਏ, ਕੀ ਕਾਰਨ ਹੈ ਕਿ ਇਹ ਬੰਦਾ ਇੰਨੀ ਛੇਤੀ, ਇੰਨਾ ਵੱਡਾ ਵਪਾਰੀ ਸੀ ਜਾਂ ਕੀ ਸੀ, ਇਹਨੂੰ ਛੱਡ ਕਿਵੇਂ ਦਿੱਤਾ? ਤੇ ਅੱਗੋਂ ਉਹ ਕਹਿੰਦਾ ਭੱਦਰ ਪੁਰਸ਼, ਉਹਦੇ ਨਾਲ ਗੱਲ ਹੋਈ ਸਾਡੀ, ਉਹ ਕਹਿੰਦਾ ਵੀ ਵੀ ਪੁਲਿਸ ਮੈਨੂੰ ਅੱਗੋਂ ਕਹਿੰਦੀ ਤੂੰ ਜੇ ਜ਼ਿਆਦਾ ਬੋਲਿਆ ਤੇ ਤੇਰੇ ਤੇ ਪਰਚਾ ਠੋਕ ਦਿਆਂਗੇ।
ਫੜਾਉਣ ਵਾਲਾ, ਮਦਦ ਕਰਨ ਵਾਲਾ ਪੁਲਿਸ ਨੂੰ।
ਹਾਂ, ਬਿਲਕੁਲ। ਉਹ ਕਹਿੰਦਾ ਕਿ ਮੈਨੂੰ ਪੁਲਿਸ ਨੇ ਧਮਕੀ ਦਿੱਤੀ ਉਹਨਾਂ ਬੰਦਿਆਂ ਨੇ ਜਿਹੜੇ ਉਹਦੇ ਘਰੇ ਆਏ ਸੀ ਕਿ ਜੇ ਤੂੰ ਰੌਲਾ ਪਾਇਆ ਤਾਂ ਤੇਰੇ ਤੇ ਪਰਚਾ ਠੋਕ ਦਿਆਂਗੇ, ਚੁੱਪ ਕਰਕੇ ਬਹਿ ਜਾ। ਪਰ ਕਈ ਬੰਦੇ ਹੁੰਦੇ ਜਨੂਨੀ ਹੁੰਦੇ ਆ, ਉਹਦੇ ਬੰਦੇ ਦੀ ਅਣਖ ਜਾਗੀ, ਜ਼ਮੀਰ ਜਾਗੀ, ਜਾਂ ਉਹਨੂੰ ਇਹ ਵੀ ਲੱਗਿਆ ਹੋਣਾ, ਕਈ ਵਾਰੀ ਇਹ ਹੁੰਦਾ ਕਿ ਕਈ ਵਾਰੀ ਝੂਠਾ ਪਰਚਾ। ਯਾਰ ਸੁਖਵਿੰਦਰ, ਗੱਲ ਇਹ ਆ ਕਿ ਮੰਨ ਲਓ ਮੈਂ ਬੋਲਦਾ ਪਰਚਾ ਪਾਉਣ ਨੂੰ ਕੀ ਹੈ? ਮੇਰੀ ਗੱਡੀ, ਮੈਂ ਸਾਰੀ ਦਿਹਾੜੀ ਸੜਕਾਂ 'ਤੇ ਰਹਿਣਾ, ਬਾਈਕ 'ਤੇ ਵੀ ਹੁੰਨਾ, ਉਹਦੇ 'ਤੇ ਵੀ ਹੁੰਨਾ। ਫੜਿਆ ਪੁਲਿਸ ਨੇ, ਆਇਓ ਤੇਰੀ ਜੇਬ 'ਚ ਪੁੜੀ ਨਿਕਲੀ ਓਏ, ਠੋਕ ਦਿਓ ਪਰਚਾ। ਠੋਕਣਾ ਹੀ ਹੈ ਕਿਸੇ ਨੂੰ, ਮੈਂ ਬੋਲਦਾ ਮੇਰੇ 'ਤੇ ਠੋਕ ਦੇਣ। ਆਜੀ ਕਾਰ 'ਚੋਂ ਫੜਿਆ, ਕਾਰ ਰੋਕੀ, ਡਿੱਗੀ ਦਿਓ ਤਲਾਸ਼ੀ, ਆ ਤੇਰੀ ਡਿੱਗੀ 'ਚੋਂ ਨਿਕਲ ਆਇਆ। ਐਂ ਵੀ ਹੋ ਜਾਂਦਾ। ਉਹ ਬੰਦਾ ਡਰ ਗਿਆ। ਉਹ ਡਰੇ ਹੋਏ ਨੇ ਆਲਾ ਅਫਸਰਾਂ ਕੋਲ ਦਰਖਾਸਤ ਦੇ ਦਿੱਤੀ। ਆਲਾ ਅਫਸਰਾਂ ਕੋਲ, ਜੋ ਵੱਡੇ ਅਫਸਰਾਂ ਕੋਲ ਗਿਆ, ਉਹਨੇ ਦਰਖਾਸਤ ਦਿੱਤੀ ਵੀ ਆਹ ਕਹਾਣੀ ਹੈ, ਇਹਨੂੰ ਉਜਾਗਰ ਕੀਤਾ ਜਾਵੇ, ਆਹ ਬੰਦਿਆਂ ਨੇ ਪੈਸੇ ਲੈ ਕੇ ਛੱਡਿਆ ਜਾਂ ਕਿਵੇਂ ਛੱਡਿਆ, ਨਸ਼ੇ ਦਾ ਤਸਕਰ ਕਿਵੇਂ ਛੱਡ ਦਿੱਤਾ, ਉਲਟਾ ਮੈਨੂੰ ਧਮਕੀ ਆ ਰਹੀ ਹੈ, ਮੇਰੇ 'ਤੇ ਕਾਰਵਾਈ ਵੀ ਹੋ ਸਕਦੀ ਹੈ। ਉਹਨੇ ਆਪਣੀ ਖੱਲ ਵੀ ਬਚਾਈ ਤੇ ਸ਼ਿਕਾਇਤ ਵੀ ਕੀਤੀ। ਹੁਣ ਵੱਡੇ ਅਫਸਰ ਜਿਹੜੇ ਆ ਉਹ ਇਨਕੁਆਰੀ ਵਿੱਚ ਪੈ ਗਏ। ਅਗਲੇ ਦਿਨ ਮੁੰਡਾ ਫੇਰ ਚੱਕ ਲਿਆ, ਮੁੰਡਾ ਚੱਕ ਕੇ ਜੇਲ੍ਹ 'ਚ ਦੇ ਦਿੱਤਾ। ਇੱਕ ਮਹੀਨੇ ਬਾਅਦ ਸੁਖਵਿੰਦਰ, ਉਹ ਮਾਮਲਾ ਚੱਲਦੇ ਨੂੰ ਹੋ ਗਿਆ, ਇਨਕੁਆਰੀ ਵੀ ਚੱਲੀ ਜਾਂਦੀ ਆ, ਮੁੰਡਾ ਵੀ ਅੰਦਰ ਚਲੇ ਗਿਆ। ਪੁਲਿਸ ਨੇ ਆਪਦੀ ਖੱਲ ਬਚਾਉਣ ਲਈ ਮੁੰਡੇ ਨੂੰ ਦੁਬਾਰਾ ਚੱਕ ਲਿਆ ਵੀ ਰੌਲਾ ਪੈ ਗਿਆ ਤੇ ਇੱਕ ਕੰਮ ਵਿਗੜ ਨਾ ਜਾਵੇ। ਇੱਕ ਮਹੀਨੇ ਬਾਅਦ ਉਸ ਮੁੰਡੇ ਦੀ ਇੱਕ ਕਾਰ ਦੇ ਵਿੱਚ ਬੈਠੇ ਹੋਏ ਕੋਈ ਭੱਦਰ ਪੁਰਸ਼ ਉਹਨੂੰ ਸਵਾਲ ਕਰ ਰਿਹਾ, ਕੋਈ ਬੰਦਾ ਨੌਜਵਾਨ ਜਿਹੜਾ ਵੀ ਕਰ ਰਿਹਾ ਕੈਮਰੇ ਦੇ ਬਿਹਾਈਂਡ ਦਾ ਕੈਮਰਾ, ਉਹਨੂੰ ਸਵਾਲ ਕਰ ਰਿਹਾ ਕਿ ਦੱਸ ਤੂੰ ਕਿਹਨੂੰ ਕਿਹਨੂੰ ਪੈਸੇ ਦਿੰਦਾ ਸੀ ਥਾਣੇ ਦੇ ਵਿੱਚ। ਉਹ ਚਾਰ ਮੁਲਾਜ਼ਮਾਂ ਦੇ ਨਾਮ ਲੈਂਦਾ ਕਿ ਮੈਂ ਇਸ ਬੰਦੇ ਨੂੰ ਪੈਸੇ ਦਿੰਦਾ ਸੀ, ਇਸ ਬੰਦੇ ਨੂੰ ਪੈਸੇ ਦਿੰਦਾ ਸੀ ਨਸ਼ਾ ਵੇਚਣ ਦੇ, ਵੀ ਹਫਤਾ ਜਾਂ ਮਹੀਨਾਵਾਰੀ ਜਿਹੜਾ ਦਿੰਦਾ ਸੀ। ਉਹਨੇ ਚਾਰ ਮੁਲਾਜ਼ਮਾਂ ਦੇ ਨਾਮ ਲਏ ਨੇ ਉਹਦੇ ਵਿੱਚ। ਉਹ ਵੀਡੀਓ ਇੱਕ ਮਹੀਨੇ ਬਾਅਦ ਜਿਹੜੀ ਆ ਵਾਇਰਲ ਹੋ ਜਾਂਦੀ ਆ। ਵਾਇਰਲ ਕਦੋਂ ਹੁੰਦੀ ਹੈ? ਜਦੋਂ ਵੱਡਾ ਅਫਸਰ ਇਨਕੁਆਇਰੀ ਖੋਲ੍ਹਦਾ ਵੀ ਆ ਦੱਸਿਆ ਜਾਵੇ ਇਹ ਕੀ ਹੋਇਆ। ਉਹ ਵਾਇਰਲ ਹੋਣ ਤੋਂ ਬਾਅਦ ਰੌਲਾ ਜਿਹੜਾ ਜ਼ਿਆਦਾ ਫੈਲ ਗਿਆ, ਬਹੁਤ ਜ਼ਿਆਦਾ, ਔਰ ਚੰਡੀਗੜ੍ਹ ਤੱਕ ਸਰਕਾਰ ਦੇ ਕੰਨਾਂ ਤੱਕ ਇਹ ਗੱਲ ਪਹੁੰਚ ਗਈ ਵੀ ਇਸ ਤਰ੍ਹਾਂ ਦੀ ਕਿਸੇ ਮੁਲਾਜ਼ਮਾਂ 'ਤੇ ਨਾਮ ਜਿਹੜਾ ਲੈ ਰਿਹਾ ਬੰਦਾ, ਇਹ ਕੀ ਚੀਜ਼ ਹੈ, ਕਹਾਣੀ ਕੀ ਹੈ, ਜਾਂਚ ਕੀਤੀ ਜਾਵੇ।
ਜਾਂਚ ਕਰੋ ਇਹਦੀ।
ਹੁਣ ਕਹਾਣੀ ਆਉਂਦੀ ਜਿਹੜੇ ਬੰਦਿਆਂ ਦਾ ਨਾਮ ਲਿਆ ਗਿਆ,
ਹੂੰ
ਉਹਨਾਂ ਬੰਦਿਆਂ ਨਾਲ ਗੱਲ ਹੋਈ ਮੀਡੀਆ ਦੀ। ਉਹ ਕਹਿੰਦੇ ਭਾਈ ਸਾਹਿਬ ਇਹ ਹੋਰ ਛੱਡੋ, ਇਹ ਸਾਡਾ ਨਾਂ ਕੀ ਲੈਂਦੇ ਆ, ਅਸੀਂ ਤੁਹਾਨੂੰ ਦੱਸਦੇ ਆ ਇਹ ਵੀਡੀਓ ਬਣਾਈ ਕਿਵੇਂ ਗਈ ਆ। ਉਹ ਹੁਣ ਕਹਿ ਰਿਹਾ ਜਿਨ੍ਹਾਂ ਬੰਦਿਆਂ ਦਾ ਨਾਮ ਲਿਆ, ਉਹ ਕਹਿੰਦੀ ਸਾਡੀ ਤਾਂ ਜਾਂਚ ਕਰਾਓ ਜਿੰਨੀ ਕਰਾਉਣੀ ਆ, ਇਹ ਬੰਦੇ ਨਾਲ ਮਿਲਾਓ, ਸਾਡੇ ਫੋਨ ਮਿਲਾਓ, ਜੋ ਮਰਜ਼ੀ ਕਰੋ, ਸਾਡੀ ਇਨਕੁਆਇਰੀ ਕਰੋ, ਇਹ ਬੰਦੇ ਤੋਂ ਅਸੀਂ ਪੈਸੇ ਨਹੀਂ ਲਏ ਕਦੀ। ਪਰ ਜਿਹੜੇ ਬਿਹਾਈਂਡ ਦਾ ਕੈਮਰਾ, ਮਤਲਬ ਜਿਹੜੇ ਵੀਡੀਓ ਬਣਾ ਰਹੇ ਸੀ, ਉਹ ਵੀ ਸਾਡੇ ਇੱਕ ਵੱਡੇ ਅਫਸਰ ਦੇ ਗਨਮੈਨ ਨੇ।
ਜਾਣੀ ਕਿ ਪਹਿਲਾਂ ਗਾਂਠ ਸਾਂਢ ਹੋਈ ਹੋਊਗੀ, ਚੱਕੇ ਹੋਣਗੇ, ਜਿਵੇਂ ਤੁਸੀਂ ਗਨਮੈਨ ਦੀ ਗੱਲ ਕੀਤੀ।
ਹਾਂ, ਕੀ ਹੋਇਆ ਦੇਖੋ, ਉਹ ਕਹਿ ਰਹੇ ਵੀ ਇਹ ਸਾਡੇ ਵੱਡੇ ਅਫਸਰ ਦਾ ਗਨਮੈਨ ਹੈ, ਜਿਨ੍ਹਾਂ ਦਾ ਬੰਦੇ ਉਸ ਭੱਦਰ ਪੁਰਸ਼ ਨੇ ਜਿਨ੍ਹਾਂ ਦੇ ਖਿਲਾਫ ਸ਼ਿਕਾਇਤ ਦਿੱਤੀ ਸੀ ਵੀ ਇਹ ਬੰਦਿਆਂ ਨੂੰ ਮੈਂ ਮੁਲਾਜ਼ਮ ਮੁਜਰਮ ਫੜਾਇਆ ਸੀਗਾ, ਇਹਨਾਂ ਨੇ ਛੱਡ ਦਿੱਤਾ।
ਉਹ ਬੰਦਿਆਂ ਦਾ ਨਾਂ ਆ ਗਿਆ ਵੀ ਇਹ ਆਵਾਜ਼ ਜਿਹੜੀ ਹੈ, ਜਿਹੜਾ ਬੰਦਾ ਸਵਾਲ ਪੁੱਛ ਰਿਹਾ ਕੈਮਰੇ ਦੇ ਪਿੱਛੇ ਖੜਾ, ਇਹ ਵੀ ਸਾਡਾ ਪੁਲਿਸ ਦਾ ਮੁਲਾਜ਼ਮ ਹੈ। ਉਹਨਾਂ ਦੇ ਇਲਜ਼ਾਮ ਨੇ ਜਿਹੜੇ ਚਾਰਾਂ ਦੇ। ਹੁਣ ਇਹ ਸਾਰੀ ਕਹਾਣੀ ਘੁੰਮਦੀ ਹੈ, ਲੈਟਰ ਇੱਥੇ ਇਨਕੁਆਇਰੀ ਹੋ ਰਹੀ ਹੈ, ਵੱਡੇ ਅਫਸਰ ਕਰ ਰਹੇ ਨੇ ਇਨਕੁਆਇਰੀ ਵੀ ਇਹਦੇ ਪਿੱਛੇ ਕੀ ਹੈ। ਇਨ ਬਿਟਵੀਨ ਸਰਦਾਰ ਭਗਵੰਤ ਸਿੰਘ ਮਾਨ ਹੋਰ ਮੁੱਖ ਮੰਤਰੀ ਸਾਡੇ ਪੰਜਾਬ ਦੇ, ਉਹਨਾਂ ਦੀ ਸਟੇਟਮੈਂਟ ਆ ਗਈ ਇਹ ਇਨਕੁਆਇਰੀ ਜਿਹੜੀ ਮਹੀਨੇ ਦੇ ਵਿੱਚ ਵਿੱਚ ਹੀ, ਕਿ ਜਿਹੜਾ ਬੰਦਾ ਨਸ਼ੇ ਵਿੱਚ, ਖਾਸ ਕਰਕੇ ਮੁਲਾਜ਼ਮ ਦੀ ਗੱਲ ਕੀਤੀ ਉਹਨਾਂ ਨੇ, ਪੁਲਿਸ ਦਾ ਮੁਲਾਜ਼ਮ ਕੋਈ ਵੀ ਇਨਵੋਲਵ ਪਾਇਆ ਗਿਆ, ਕੋਈ ਵੀ ਕਿਸੇ ਤਰ੍ਹਾਂ ਦੀ ਸਾਂਠ ਗਾਂਠ ਉਹਦੀ ਨਸ਼ੇ ਤਸਕਰਾਂ ਦੇ ਨਾਲ ਆਈ, ਤਾਂ ਉਹਨੂੰ ਡਿਸਮਿਸ ਕਰ ਦਿਓ, ਉਹਨੂੰ ਘਰੇ ਭੇਜ ਦਿਓ, ਉਹਦੀਆਂ ਫੀਤੀਆਂ ਲਾਹ ਦਿਓ, ਉਹ ਵਰਦੀ ਦੇ ਹੱਕਦਾਰ ਨਹੀਂ ਤੇ ਪਰਚਾ ਦੇ ਕੇ ਅੰਦਰ ਠੋਕ ਦਿਓ। ਬੜੀ ਵਧੀਆ ਸਟੇਟਮੈਂਟ ਆਈ ਆ, ਉਹਦੇ ਨਾਲ ਨੱਥ ਪਾਊਗੀ। ਇਹ ਬੜੀ ਵਧੀਆ ਸਟੇਟਮੈਂਟ ਆ। ਹੁਣ ਸਾਰਿਆਂ ਨੂੰ ਪੈ ਗਏ ਫਿਕਰ, ਅਫਸਰਾਂ ਨੂੰ ਪੈ ਗਏ ਵੀ ਸਾਡੇ ਹੁਣ ਮੁਲਾਜ਼ਮ ਇੱਕ ਤੇ ਤਾਂ ਕਾਰਵਾਈ ਹੋਣੀ ਹੈ ਸੁਖਵਿੰਦਰ, ਜਾਂ ਬਿਹਾਈਂਡ ਦਾ ਕੈਮਰਾ ਇਲਜ਼ਾਮ ਨੇ, ਮੈਂ ਨਹੀਂ ਕਹਿ ਰਿਹਾ, ਜੇ ਬਿਹਾਈਂਡ ਦਾ ਕੈਮਰਾ ਅਗਰ ਵੱਡੇ ਅਫਸਰ ਦੇ ਗਨਮੈਨ ਨੇ, ਤਾਂ ਗਨਮੈਨ ਜੇ ਵਾਕਈ ਗਨਮੈਨ ਹੈ ਤੇ ਗਨਮੈਨ ਤੇ ਵੱਡਾ ਅਫਸਰ ਕਿਹੜਾ, ਕਿਹਦੀ ਸ਼ਹਿ ਹੈ ਉਹਨੂੰ, ਉਹਦੇ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ। ਤੇ ਜਾਂ ਜੇ ਉਹ ਨਹੀਂ ਦੋਸ਼ੀ ਤਾਂ ਜਿਨ੍ਹਾਂ ਦੇ ਨਾਮ ਲੈ ਰਿਹਾ ਉਹ ਨੌਜਵਾਨ, ਉਹ ਦੋਸ਼ੀ ਨੇ, ਕਿਸੇ ਤੇ ਤਾਂ ਕਾਰਵਾਈ ਹੋਣੀ ਹੈ। ਇਨ ਬਿਟਵੀਨ ਕੀ ਹੋਇਆ ਕਿ ਜਿਹੜੀ ਚੰਡੀਗੜ੍ਹ ਤੋਂ ਫਿਰ ਲੈਟਰ ਆਉਂਦੀ ਹੈ ਤੇ ਮੀਡੀਆ ਨੂੰ ਬੁਲਾ ਲਿਆ ਜਾਂਦਾ। ਇੱਕ ਅਫਸਰ ਇੱਥੇ ਸਾਡੇ ਹੈਗੇ ਨੇ, ਮੈਂ ਨਾਮ ਨਹੀਂ ਲੈਣਾ ਉਹਨਾਂ ਦਾ, ਉਹਨਾਂ ਨੇ ਮੀਡੀਆ, ਮੈਂ ਵੀ ਗਿਆ ਉਸ ਮੀਟਿੰਗ ਦੇ ਵਿੱਚ, ਵੀ ਤੁਸੀਂ ਦੱਸੋ ਇਹ ਵੀਡੀਓ ਕਿੱਥੋਂ ਆਈ ਹੈ। ਕਿੰਨਾ ਹਾਸੋਹੀਣਾ ਸਵਾਲ ਹੈ ਵੀ ਤੁਸੀਂ ਦੱਸੋ, ਤੁਸੀਂ ਵੀਡੀਓ ਚਲਾਈ ਆ, ਇਹ ਵੀਡੀਓ ਵਾਇਰਲ ਤੁਹਾਡੇ ਕੋਲ ਆਈ ਕਿੱਥੋਂ? ਉਹ ਤੁਹਾਡੇ ਮੁਲਾਜ਼ਮਾਂ ਦੇ ਖਿਲਾਫ ਬੋਲ ਰਿਹਾ ਤੇ ਤੁਹਾਡੇ ਮੁਲਾਜ਼ਮ ਕਹਿੰਦੇ ਮੁਲਾਜ਼ਮ ਹੀ ਮੁਲਾਜ਼ਮ ਹੀ ਬਣਾਉਣ ਵਾਲੇ ਆ,
ਬਣਾਉਣ ਵਾਲੇ ਵੀ ਮੁਲਾਜ਼ਮ ਤੇ ਬਣਨ ਵਾਲੇ ਵੀ ਮੁਲਾਜ਼ਮ, ਜਿਨ੍ਹਾਂ ਦੀ ਬਣ ਰਹੀ ਉਹ ਵੀ ਮੁਲਾਜ਼ਮ ਤੇ ਬਣਾਉਣ ਵਾਲੇ ਵੀ ਮੁਲਾਜ਼ਮ, ਤੇ ਪੁੱਛਿਆ ਪੱਤਰਕਾਰਾਂ ਨੂੰ ਜਾ ਰਿਹਾ ਵੀਡੀਓ ਕਿੱਥੋਂ ਆਈ,
ਤੇ ਪੁੱਛ ਵੀ ਮੁਲਾਜ਼ਮ ਰਿਹਾ ਵੀ ਕਿੰਨੀ ਹਾਸੋਹੀਣੀ ਨੇ, ਮੁਲਾਜ਼ਮਾਂ ਦੇ ਖਿਲਾਫ ਬੋਲ ਰਿਹਾ ਤੇ ਉਹ ਇਲਜ਼ਾਮ ਲਾ ਰਹੇ ਮੁਲਾਜ਼ਮ ਹੀ ਸਾਡਾ ਬਣਾ ਰਿਹਾ। ਤੇ ਪੁੱਛ ਤੁਸੀਂ ਮੀਡੀਆ ਰਹੇ, ਕਹਿੰਦੇ ਸੀ ਸਟੇਟਮੈਂਟ ਦਿਓ, ਤੁਸੀਂ ਸਟੇਟਮੈਂਟ ਦਿਓ ਜਾਂ ਸਾਨੂੰ ਦੱਸੋ। ਮੈਂ ਕਿਹਾ ਤੁਹਾਨੂੰ ਪਤਾ ਹਾਈ ਕੋਰਟ ਦੇ ਰੂਲ ਕੀ ਨੇ ਜਾਂ ਮਾਨਯੋਗ ਸੁਪਰੀਮ ਕੋਰਟ ਦੇ ਰੂਲ ਕੀ ਨੇ ਔਰ ਪੰਜਾਬ ਸਰਕਾਰ ਦੇ ਰੂਲ ਕੀ ਨੇ, ਪੜ੍ਹੋ। ਉਹਦੇ ਵਿੱਚ ਕਿਹਾ ਕਿ ਤੁਸੀਂ ਕਿਸੇ ਵੀ ਪੱਤਰਕਾਰ ਨੂੰ ਉਹਦਾ ਸੂਤਰ ਨਹੀਂ ਪੁੱਛ ਸਕਦੇ, ਸੂਤਰ ਨਹੀਂ ਪੁੱਛ ਸਕਦੇ ਵੀ ਖਬਰ ਕਿੱਥੋਂ ਆਈ। ਤੁਸੀਂ ਇਹ ਤਾਂ ਘੇਰ ਸਕਦੇ ਵੀ ਇਹ ਖਬਰ ਗਲਤ ਹੈ, ਕਿਉਂ ਗਲਤ ਲਾਈ, ਪਰ ਉਹਨੂੰ ਕੋਈ ਸੂਤਰ ਨਹੀਂ ਪੁੱਛ ਸਕਦਾ ਵੀ ਸਾਨੂੰ ਸੂਤਰ ਦੱਸ। ਉਹ ਸਾਡੇ ਉਹ ਸਾਡੇ ਪਿੱਛੇ ਹੈਗੇ ਆ, ਸਾਡੇ ਸਾਡੇ ਸੂਤਰ ਹੈਗੇ ਨੇ, ਸਾਡੇ ਸੱਜਣ ਨੇ ਜਿਹੜੇ ਸਾਨੂੰ ਦੱਸਦੇ ਨੇ। ਇੱਦਾਂ ਹੀ ਅਸੀਂ ਪੁਲਿਸ ਦੇ ਸੂਤਰਾਂ ਨੂੰ ਵੀ ਕਦੀ ਪੁੱਛ ਨਹੀਂ ਸਕਦਾ ਕੋਈ ਵੀ। ਕੋਰਟ ਤੱਕ ਵੀ ਕਿਹਾ ਵੀ ਤੁਸੀਂ ਆਪਣੇ ਸੂਤਰ, ਕੋਰਟ ਵੀ ਈਵਨ ਕਿ ਮੈਂ ਕਿਹਾ ਮਾਣਯੋਗ ਜੱਜ ਸਾਹਿਬ ਵੀ ਇੱਕ ਵਾਰੀ ਉਹਨਾਂ ਦੀ ਸਟੇਟਮੈਂਟ ਹੈ ਕਿ ਅਸੀਂ ਪੁਲਿਸ ਨੂੰ ਵੀ ਸੂਤਰ ਨਹੀਂ ਪੁੱਛਦੇ ਵੀ ਤੁਹਾਨੂੰ ਕਿਹੜੇ ਸੂਤਰਾਂ ਤੋਂ ਸੂਚਨਾ ਮਿਲੀ, ਤੁਸੀਂ ਇਹਨੂੰ ਫੜਨ ਲੱਗੇ।
ਮੁਖਬਰ ਉਹਨਾਂ ਦਾ।
ਮੁਖਬਰ ਮੁਖਬਰ ਕਿਉਂਕਿ ਉਹ ਗੁਪਤ ਰੱਖੇ ਜਾਂਦੇ ਆ ਤਾਂ ਕਿ ਅਗਲੀਆਂ ਕਾਰਵਾਈਆਂ ਜਿਹੜੀਆਂ ਹੋਰ ਇੱਦਾਂ ਦੀਆਂ ਮੁਹਿੰਮਾਂ ਹੈਗੀਆਂ ਉਹਨਾਂ 'ਤੇ ਚਲਾਇਆ ਜਾਵੇ, ਲਹਿਰ ਚਲਾਈ ਜਾਵੇ, ਕਾਬੂ ਪਾਇਆ ਜਾ ਸਕੇ।
ਗੁਰਨਾਮ, ਫਿਰ ਇਹ ਇਹ ਮਤਲਬ ਇਹ ਹੋਇਆ ਵੀ ਪੁਲਿਸ ਦੇ ਵੱਡੇ ਅਫਸਰਾਂ ਨੇ ਪਹਿਲਾਂ ਤਾਂ ਇਹ ਸਾਰੀ ਗੇਮ ਚਲਾ ਲਈ, ਜਦੋਂ ਗੇਮ ਹੱਥੋਂ ਖਿੱਲਰ ਗਈ ਫਿਰ ਦੂਜੇ ਮੁਲਾਜ਼ਮਾਂ ਤੇ ਸੁੱਟਤਾ ਵੀ ਫਾਸ ਹੋ ਜਾਣ ਕਿਤੇ, ਅਸੀਂ ਸਾਡੀਆਂ ਨਾ ਫੀਤੀਆਂ ਲੈ ਜਾਣ। ਇਹਦਾ ਮਤਲਬ ਪੁਲਿਸ ਹੀ ਪੁਲਿਸ ਦੀ ਦੁਸ਼ਮਣ ਬਣ ਗਈ ਔਰ ਲੋਕ ਆਮ ਜਿਹੜੇ ਉਹ ਪੀਸੇ ਗਏ ਵਿੱਚ।
ਮੈਂ ਉਹੀ ਤਾਂ ਮੈਂ ਉਹ ਅਫਸਰ ਨੂੰ ਕਿਹਾ, ਮੈਂ ਕਿਹਾ ਤੁਹਾਨੂੰ ਪਤਾ ਜੀ ਜੇ ਅਸੀਂ ਸਟੇਟਮੈਂਟ ਦੇਤੀ, ਤੁਹਾਨੂੰ ਤਾਂ ਪਤਾ ਹੀ ਹੈ, ਜੇ ਅਸੀਂ ਸਟੇਟਮੈਂਟ ਦੇਤੀ, ਮੀਡੀਆ ਨੇ ਤੁਹਾਨੂੰ ਸਟੇਟਮੈਂਟ ਦੇਤੀ ਤੇ ਅਸੀਂ ਅਦਾਲਤਾਂ 'ਚ ਧੱਕੇ ਖਾਵਾਂਗੇ। ਸਾਨੂੰ ਉੱਥੇ ਹਾਂਜੀ ਕਹਿੰਦੇ ਬਿਆਨ ਤਾਂ ਦੇਣਾ। ਮੈਂ ਕਿਹਾ ਕਿਉਂ ਦੇਈਏ, ਅਸੀਂ ਕਿਉਂ ਦੇਈਏ, ਆਪਣੇ ਮੁਲਾਜ਼ਮ ਨੂੰ ਪੁੱਛੋ। ਮੈਂ ਕਿਹਾ ਤੁਹਾਨੂੰ ਨਹੀਂ ਪਤਾ ਵੀਡੀਓ ਕਿੰਨੇ ਜਾਰੀ ਕੀਤੀ ਹੈ? ਕਹਿੰਦੇ ਨਹੀਂ। ਮੈਂ ਕਿਹਾ ਇਹਨੇ ਇਹ ਤਾਂ ਪਤਾ ਹੈ। ਤੇ ਮੈਂ ਕਿਹਾ ਸਾਨੂੰ ਕੀ ਪੁੱਛਦੇ ਹੋ? ਉਹ ਭਾਈ ਆਪਦੇ ਮਹਿਕਮੇ ਨੂੰ ਟਰੋਲੋ, ਇਹਨੂੰ ਫੋਲੋ, ਕਾਲੀਆਂ ਭੇਡਾਂ ਚੱਕੋ। ਅਸੀਂ ਤਾਂ ਤੁਹਾਡੇ ਸਾਹਮਣੇ ਲਿਆ ਰਹੇ ਹਾਂ ਵੀ ਆਹ ਕੁਛ ਕੁਛ ਕੁ ਕਾਲੀਆਂ ਭੇਡਾਂ ਨੇ ਜਿਹੜੀਆਂ ਮਹਿਕਮੇ ਸਾਰੇ ਨੂੰ ਬਦਨਾਮ ਕਰ ਰਹੀਆਂ ਨੇ। ਉਹ ਪੰਜਾਬ ਪੁਲਿਸ ਜਿਹੜੀ ਸਾਡੀ ਸੁਰੱਖਿਆ ਕਰਦੀ ਹੈ, ਜਿਹੜੇ ਸਾਡੇ ਲਈ ਰੋਡਾਂ 'ਤੇ ਖੜ੍ਹਦੇ ਆ, ਉਹ ਸਾਰੇ ਮਹਿਕਮੇ ਨੂੰ ਬਦਨਾਮ ਕਰਨ 'ਤੇ ਲੱਗੇ ਹੋਏ ਕੁਛ ਕੁ ਲੋਕ, ਇਹਨਾਂ ਨੂੰ ਫੜੋ। ਸਾਰਾ ਮਹਿਕਮਾ ਬਦਨਾਮ ਕਿਹਨਾਂ ਕਰਕੇ ਹੋ ਰਿਹਾ? ਚੰਦ ਬੰਦਿਆਂ ਕਰਕੇ। ਉਹਨਾਂ ਚੰਦ ਬੰਦਿਆਂ ਨੂੰ ਚੱਕੋ ਜਿਹਦੇ ਕਰਕੇ ਤੁਸੀਂ ਇਮਾਨਦਾਰ ਕੁਛ ਅਫਸਰ ਅਤੇ ਕੁਛ ਸਾਡੇ ਪੁਲਿਸ ਦੇ ਮੁਲਾਜ਼ਮ, ਸਾਡੇ ਨੌਜਵਾਨ, ਉਹ ਸਾਰੇ ਦੇ ਸਾਰੇ ਬਦਨਾਮ ਹੋ ਰਹੇ ਆ, ਉਹਨਾਂ ਨੂੰ ਚੱਕੋ। ਇਹ ਕਹਾਣੀ ਹੈ, ਅੱਗੇ ਜਦੋਂ ਕਹਾਣੀ ਪਰਤਾਂ ਖੁੱਲ੍ਹਣਗੀਆਂ, ਜਾਂਚ ਪੂਰੀ ਆਏਗੀ, ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ ਆਪਾਂ ਵੀ ਕਹਾਣੀ ਦਾ ਐਂਡ ਕੀ ਹੋਇਆ ਔਰ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਸਟੇਟਮੈਂਟ 'ਤੇ ਸਾਡੀ ਫਿਰੋਜ਼ਪੁਰ ਪੁਲਿਸ, ਸਾਡੇ ਮੈਡਮ ਐਸ ਐਸ ਪੀ ਸਾਹਿਬਾਂ ਉਹਦੇ 'ਤੇ ਖਰੇ ਉਤਰਦੇ ਹਨ ਜਾਂ ਨਹੀਂ, ਇਹ ਸਮਾਂ ਦੱਸੇਗਾ।
ਬਿਲਕੁਲ, ਬਹੁਤ ਬਹੁਤ ਧੰਨਵਾਦ ਗੁਰਨਾਮ। ਤਾਂ ਬੜਾ ਵੱਡਾ ਮਸਲਾ ਹੈ ਕਿ ਇੱਕ ਵੱਡੇ ਪੁਲਿਸ ਅਫਸਰ ਦਾ ਗਨਮੈਨ ਹੀ ਜਾ ਕੇ ਇੱਕ ਚੌਂਕੀ ਜਾਂ ਥਾਣੇ ਦੇ ਮੁਲਾਜ਼ਮਾਂ ਦੇ ਬਾਬਤ ਇਹੋ ਜਿਹੀ ਵੀਡੀਓ ਬਾਹਰ ਨਿਕਲਣ ਦੀ ਖਬਰ ਜਦੋਂ ਆਉਂਦੀ ਆ ਤਾਂ ਇਹ ਮਸਲਾ ਬੜਾ ਭਖ ਜਾਂਦਾ। ਅਸੀਂ ਵੀ ਇਸ ਖਬਰ ਨੂੰ ਪਬਲਿਸ਼ ਕੀਤਾ। ਖਬਰ ਵਾਇਰਲ ਹੋਣ ਤੋਂ ਬਾਅਦ ਲੋਕਾਂ ਦੇ ਤਰ੍ਹਾਂ ਤਰ੍ਹਾਂ ਦੇ ਕਮੈਂਟ ਆਏ, ਲੋਕਾਂ ਨੇ ਉਹਨਾਂ ਪੁਲਿਸ ਮੁਲਾਜ਼ਮਾਂ ਨੂੰ ਗਾਲਾਂ ਤੱਕ ਵੀ ਕੱਢੀਆਂ ਜਿਨ੍ਹਾਂ ਦੇ ਨਾਂ ਲਏ ਗਏ। ਪਰ ਇਹਦੀ ਪਿਕਚਰ ਦਾ ਇੱਕ ਪਾਸਾ ਦੂਜਾ, ਜਿਵੇਂ ਸਿੱਕੇ ਦੇ ਦੋ ਪਹਿਲੂ ਹੁੰਦੇ ਆ, ਇੱਕ ਪਹਿਲੂ ਸੀਗਾ ਵੀਡੀਓ ਵਾਲਾ ਔਰ ਦੂਜਾ ਪਹਿਲੂ ਉਦੋਂ ਆਇਆ ਜਦੋਂ ਉਹਨਾਂ ਮੁਲਾਜ਼ਮਾਂ ਨੇ ਪਰਤਾਂ ਖੋਲੀਆਂ, ਕਹਿੰਦੇ ਵੀ ਜਿਹੜਾ ਵੀਡੀਓ ਬਣਾਉਣ ਵਾਲਾ ਉਹ ਕੋਈ ਹੋਰ ਨਹੀਂ, ਉਹ ਸਾਡੇ ਹੀ ਅਫਸਰ ਦਾ ਕੋਈ ਗਨਮੈਨ ਆ। ਇਸ ਤਰ੍ਹਾਂ ਦੀ ਗੱਲ ਜਦੋਂ ਸਾਹਮਣੇ ਆਈ ਤਾਂ ਮੀਡੀਆ 'ਚ ਸਰਗਰਮੀ ਵਧੀ। ਮੀਡੀਆ ਨੇ ਆਪਦੇ ਸੋਰਸਸ ਲਾ ਕੇ ਇਹ ਜਾਣਕਾਰੀ ਕੱਢ ਕੇ ਜਦੋਂ ਅੱਗੇ ਲਿਆਂਦੀ ਤਾਂ ਪਤਾ ਕੀ ਲੱਗਿਆ ਕਿ ਇਸ ਦੀ ਜਾਂਚ ਤਾਂ ਚੰਡੀਗੜ੍ਹੋਂ ਖੁੱਲ੍ਹ ਗਈ ਆ। ਵੀਡੀਓ ਇੰਨੀ ਕੁ ਵਾਇਰਲ ਹੋ ਗਈ ਕਿ ਜਿਹੜੇ ਜ਼ਿਲ੍ਹੇ ਦੇ ਵਿੱਚ ਥਾਣੇ ਜਾਂ ਚੌਂਕੀ ਦੇ ਚਾਰ ਮੁਲਾਜ਼ਮਾਂ ਦੀ ਗੱਲ ਆਉਂਦੀ ਹੋਵੇ ਪੈਸੇ ਲੈਂਦਿਆਂ ਦੀ, ਉਹ ਵੀ ਚਿੱਟੇ ਦੇ, ਤਾਂ ਭਗਵੰਤ ਸਿੰਘ ਮਾਨ ਤਾਂ ਸਰਗਰਮ ਹੋਣਗੇ ਹੀ ਨਾ, ਡੀਜੀਪੀ ਪੰਜਾਬ ਤਾਂ ਸਰਗਰਮ ਹੋਣਗੇ, ਉਹਨਾਂ ਦਾ ਉਹਨਾਂ ਦੀ ਜ਼ਿੰਮੇਵਾਰੀ ਆ। ਪਰ ਜਦੋਂ ਇਨਕੁਆਇਰੀ ਥੱਲੇ ਆਉਂਦੀ ਆ, ਥੱਲੇ ਇਹ ਇਨਕੁਆਇਰੀ ਨੂੰ ਦਬਾਉਣ ਦੀ ਕਹਿ ਲਈਏ ਜਾਂ ਇਹਨੂੰ ਸ਼ੁੱਧ ਤਰੀਕੇ ਨਾਲ ਨਾ ਸਹੀ ਤਰੀਕੇ ਨਾਲ ਨਾ ਇਨਕੁਆਇਰੀ ਕਰਨ ਦੀ ਗੱਲ ਜਦੋਂ ਸਾਹਮਣੇ ਆਉਂਦੀ ਆ ਤਾਂ ਫਿਰ ਮੀਡੀਆ ਦਾ ਸਹਾਰਾ ਲੈਣ ਲਈ ਪੁਲਿਸ ਮੁਲਾਜ਼ਮ ਵੀ ਕਾਲਾਂ ਕਰਦੇ ਨੇ। ਇੱਥੋਂ ਤੱਕ ਕਿ ਮਦਈ ਪਾਰਟੀ ਵੀ ਕਾਲਾਂ ਕਰਦੀ, ਇੱਥੋਂ ਤੱਕ ਕਿ ਉਸ ਏਰੀਏ ਦੇ ਮੁਦਕੀ ਦੇ ਲੋਕ ਵੀ ਪੱਤਰਕਾਰਾਂ ਨੂੰ ਕਾਲਾਂ ਕਰਦੇ ਨੇ ਕਿ ਸੰਭਾਲ ਲਓ, ਨਹੀਂ ਤਾਂ ਸਾਡੇ ਤੇ ਝੂਠੇ ਪਰਚੇ ਪਾ ਕੇ ਸਾਨੂੰ ਅੰਦਰ ਤੁੰਨ ਦੇਣਗੇ, ਇਹ ਜਾਣਕਾਰੀ ਜਲਦੀ ਤੋਂ ਜਲਦੀ ਸਾਂਝੀ ਕਰ ਦਿਓ। ਉਹਨਾਂ ਨੇ ਸਾਡੇ ਤੱਕ ਜਦੋਂ ਇਹ ਜਾਣਕਾਰੀ ਭੇਜੀ, ਸਾਡੇ ਤੱਕ ਆਈ, ਤਾਂ ਅਸੀਂ ਤੁਹਾਡੇ ਨਾਲ ਸਾਂਝੀ ਕੀਤੀ। ਪਰ ਹੁਣ ਦੇਖਣਾ ਇਹ ਹੋਵੇਗਾ, ਜਿਵੇਂ ਅ, ਪ੍ਰਧਾਨ ਨੇ ਇਹ ਗੱਲ ਬੋਲੀ ਆ ਕਿ ਪੁਲਿਸ ਇਸ ਦੀ ਸਹੀ ਤਰੀਕੇ ਨਾਲ ਜਾਂਚ ਕਰਦੀ ਆ ਜਾਂ ਨਹੀਂ ਕਰਦੀ, ਪਰ ਅਸੀਂ ਕਹਿੰਦੇ ਵੀ ਇਸ ਦੀ ਸਹੀ ਜਾਂਚ ਹੋਣੀ ਚਾਹੀਦੀ ਆ, ਕਿਉਂਕਿ ਇਸ ਪੂਰੀ ਪੂਰੀ ਕਹਾਣੀ ਦੇ ਪਿੱਛੇ ਫਿਰੋਜ਼ਪੁਰ ਦਾ ਮੀਡੀਆ ਜ਼ਰੂਰ ਲੱਗਿਆ ਹੋਇਆ ਹੈ, ਕਿਉਂਕਿ ਜੋ ਵੀ ਇਸ ਦਾ ਨਿਚੋੜ ਆਏਗਾ ਉਹ ਪਬਲਿਕ ਔਰ ਜਨਤਾ ਦੇ ਸਾਹਮਣੇ ਜ਼ਰੂਰ ਰੱਖਿਆ ਜਾਏਗਾ, ਜਿਸ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਦੇਖਣਗੇ ਕਿ ਇਸ ਵੀਡੀਓ ਤੋਂ ਬਾਅਦ ਆਖਰਕਾਰ ਹੋਇਆ ਕੀ, ਕਿਉਂਕਿ ਸਾਰੀਆਂ ਚੀਜ਼ਾਂ ਸਬੂਤਾਂ ਦੇ ਨਾਲ ਨੇ। ਪੂਰੀ ਵੀਡੀਓ ਤੋਂ ਬਾਅਦ ਤੁਸੀਂ ਵੀ ਆਪਣੀ ਰਾਏ ਕਮੈਂਟ ਸੈਕਸ਼ਨ ਦੇ ਵਿੱਚ ਲਿਖ ਸਕਦੇ ਹੋ, ਇਸ ਪੂਰੀ ਪਿਕਚਰ ਨੂੰ ਤੁਸੀਂ ਕਿਸ ਤਰੀਕੇ ਨਾਲ ਦੇਖਦੇ ਹੋ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁਖ।